ਕਾਫੀ ਦਿਨ ਹੋ ਗਏ ਤੁਸੀਂ ਵਲੌਗ 'ਚ ਨਹੀਂ ਆਏ ਹੈਗੇ, ਨਾ ਵਲੌਗ ਸ਼ੁਰੂ ਕੀਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ ਪੁਰਾਣੇ ਵਲੌਗ ਜਿਹੜੇ ਪਏ ਸੀ ਉਹ ਸਾਰੇ ਆਪਾਂ ਅਪਲੋਡ ਕਰਨ ਲੱਗੇ ਹੋਏ ਸੀ, ਤੇ ਹੁਣ ਮਾੜਾ ਜਿਹਾ ਫ੍ਰੀ ਹੋਏ ਆ ਆਪਾਂ ਤੇ ਫ੍ਰੀ ਹੋਏ।
ਫ੍ਰੀ ਤਾਂ ਹੋਏ ਆ ਪਰ ਮਾਈਂਡ ਫ੍ਰੀ ਨਹੀਂ ਹੋਇਆ।
ਫ੍ਰੀ ਤਾਂ ਫ੍ਰੀ ਮੈਨੂੰ ਲੱਗਦਾ ਸਾਰੀ ਜ਼ਿੰਦਗੀ ਬੰਦਾ ਹੁੰਦਾ ਹੀ ਨਹੀਂ। ਪਹਿਲਾਂ ਉਹਨੂੰ ਇਹ ਸੀਗਾ ਵੀਜ਼ਾ ਆ ਜਾਵੇ ਪ- ਸਿਮਰਨ ਦਾ ਨਾ, ਵੀਜ਼ੇ ਦੀ ਟੈਨਸ਼ਨ ਵੀ ਆ ਗਿਆ, ਚਲੋ ਵੀਜ਼ਾ ਆ ਗਿਆ, ਫਿਰ ਉਹਦੀ ਸ਼ਾਪਿੰਗ ਦੀ ਟੈਨਸ਼ਨ, ਫਿਰ ਉਹ ਚਲੀ ਗਈ ਆ।
ਹੂੰ
ਹੁਣ ਉਹਦੀ ਉੱਥੇ ਵੀ ਉਹ ਵਧੀਆ ਵੈਲ ਸੈਟਲਡ ਹੋ ਜਾਏ। ਵੈਲ ਸੈਟਲਡ ਤਾਂ ਖੈਰ ਬ- ਬੰਦਾ ਕਦੀ ਹੁੰਦਾ ਨਹੀਂ, ਪਰ ਫਿਰ ਵੀ ਇੱਕ ਜੌਬ, ਇੱਕ ਸਭ ਕੁਝ, ਆਪਣੇ ਪੜ੍ਹਾਈ ਪੜੂਈ ਸਭ ਕੁਝ, ਕਾਲਜ ਵਧੀਆ ਤਰੀਕੇ ਨਾਲ ਜਾਣ ਲੱਗ ਪਏ, ਸਾਰਾ ਕੁਝ ਐਡਜਸਟਮੈਂਟ ਹੋ ਜੇ, ਉਸ ਚੀਜ਼ ਦਾ ਆਪਾਂ ਵੇਟ ਕਰ ਰਹੇ ਹਾਂ। ਤੇ ਬਾਕੀ ਬਾਕੀ ਵਲੌਗ ਅੱਜ ਤੋਂ ਜਿਹੜੇ ਨੈਚੁਰਲ ਹੁੰਦੇ ਨੇ ਉਹ ਰੋਜ਼ ਦੇ ਰੋਜ਼ ਆਇਆ ਕਰਨਗੇ, ਤੇ ਕੁਝ ਗੱਲਾਂ ਹੈਗੀਆਂ ਨੇ, ਆਪਾਂ ਤੁਹਾਡੇ ਨਾਲ ਇੱਕ ਦਿਨ ਬੈਠ ਕੇ ਉਹ ਗੱਲਾਂ ਸ਼ੇਅਰ ਕਰਾਂਗੇ ਵੀ ਅਹ, ਹਾਲਾਤ ਸਾਡੇ ਕੀ ਬਣੇ ਪਿੱਛੋਂ ਨਾ।
ਕਾਫੀ ਭੈਣ ਭਰਾਵਾਂ ਨੇ ਪੁੱਛਿਆ ਵੀ ਸੀ,
ਆਪਾਂ ਤਾਂ ਇੱਕਦਮ ਹੀ ਹੁਣ ਇਹ ਇੱਕਦਮ ਨਹੀਂ ਵਲੌਗ ਬਣਨ ਲੱਗਿਆ। ਅੱਜ ਹਫਤਾ ਦਸ ਦਿਨ ਹੋ ਗਏ ਨੇ ਅ, ਜਿਹੜੇ ਵਲੌਗ ਤੁਹਾਡੇ ਕੋਲ ਪੁਰਾਣੇ ਸਿਮਰਨ ਤੇ ਗਏ ਸੀ, ਅਸੀਂ ਦਸ ਦਿਨਾਂ ਬਾਅਦ ਵਲੌਗ ਸ਼ੁਰੂ ਕਰਨ ਲੱਗੇ ਹਾਂ।
ਮਸਾਂ ਹੀ ਖੜੇ ਹੋਏ ਆ।
ਹਾਂ, ਮਸਾਂ ਹੀ ਖੜੇ ਹੋਏ ਆ।
ਬਾਕੀ ਕੁਝ ਭੈਣ ਭਰਾ ਕਹਿ ਰਹੇ ਸੀ ਕਿ ਦੱਸਿਓ ਕਿ ਕਿੰਨ- ਅਹ ਕੀ ਕੀ ਸਮਾਨ ਲੈ ਕੇ ਗਏ। ਉਹ ਸਾਡੇ ਕੋਲ ਨਾ ਕਾਹਲੀ ਨਾਲ ਕੁਝ ਦੱਸਿਆ ਨਹੀਂ ਗਿਆ ਹੈਗਾ, ਤੇ ਉਹ ਕਿਸੇ ਦਿਨ ਬਹਿ ਕੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਾਂਗੇ ਉਹ ਗੱਲਾਂ ਬਾਤਾਂ ਕਿ ਅਸੀਂ ਕੀ ਕੀ ਦਿੱਤਾ ਸੀ ਸਮਾਨ, ਜੇ ਯਾਦ ਰਿਹਾ।
ਦੱਸਿਆ ਨਹੀਂ ਗਿਆ। ਹੂੰ ਹੂੰ
ਬਾਕੀ ਤੁਸੀਂ ਜਿਨ੍ਹਾਂ ਨੇ ਨਹੀਂ ਦੇਖੇ ਸਾਡੇ ਵਲੌਗ ਪੈਕਿੰਗ ਵਾਲੇ, ਉਹ ਜ਼ਰੂਰ ਜਾ ਕੇ ਦੇਖਿਓ। ਚਲੋ ਜੀ, ਨਵਾਂ ਵਲੌਗ ਸ਼ੁਰੂ ਹੋ ਗਿਆ ਰਾਤ ਦੇ ਸੱਤ ਵਜੇ
ਸ਼ਾਮ ਦੇ ਸੱਤ ਵਜੇ, ਤੇ ਮੈਂ ਕੁਛ ਰਸਤੇ 'ਚ ਕੰਮ ਸੀਗਾ ਤੇ ਰਸਤੇ 'ਚ ਗੁਰੂ ਕਾ ਲੰਗਰ ਲੱਗਿਆ ਹੋਇਆ ਤੇ ਆਪਾਂ ਲੰਗਰ ਛਕ ਕੇ ਆਉਂਦੇ ਆ।
ਜਾਣਾ ਹੈ। ਐਂ ਦੱਸਿਆ ਕਰੋ ਨਾ, ਮੈਨੂੰ ਦੱਸਣਾ ਪੈਂਦਾ।
ਅੱਛਾ, ਬਸ ਮੈਂ ਦੇਖ ਆਉਂਦੇ ਹੋਏ ਮੈਂ ਦੇਖਿਆ, ਮੈਂ ਕਿਹਾ ਅ, ਪ੍ਰਸ਼ਾਦਾ ਅ, ਪ੍ਰਸ਼ਾਦਾ ਚੱਲ ਰਿਹਾ ਉੱਥੇ, ਲੰਗਰ ਚੱਲ ਰਿਹਾ, ਤੇ ਮੈਂ ਕਿਹਾ ਚੱਲ ਆਪਾਂ ਨਾ ਤਾਂ ਲੰਗਰ ਛਕਿਆ ਹੋਇਆ, ਜਿਹੜਾ ਕੰਮ ਆ ਉਹ ਵੀ ਕਰਿਆ ਆਉਣਾ।
ਹੋਰ
ਮੈਂ ਤੁਰੇ ਤੁਰੇ ਜਾਂਦਾ ਤੇ ਤੁਰੇ ਤੁਰੇ ਆਉਣਾ।
ਜਾਓ, ਨਾਲੇ ਪੈਸੇ ਕਢਾ ਲਿਆਇਓ, ਠੀਕ ਹੈ?
ਓਕੇ ਜੀ। ਹਾਂ ਹਾਂ।
ਹਾਂ। ਤੇ ਇੱਧਰ ਸਾਡਾ ਦਮਨ ਦੇਖ ਲਓ, ਅੱਜ ਗੱਦਿਆਂ ਨੂੰ ਧੁੱਪ ਲਵਾਈ ਹੈ ਤੇ ਇਹਨਾਂ ਤੇ ਅਜੇ ਤੱਕ ਚਾਦਰ ਨਹੀਂ ਵਿਛਾਈ ਆਪਾਂ ਨੇ, ਉਹ ਹੁਣ ਆਪਾਂ ਵਿਛਾਉਂਦੇ ਹਾਂ। ਉੱਠੋ ਬੱਚੇ, ਕਰੀਏ। ਵਾਹਿਗੁਰੂ। ਲੋ ਜੀ, ਕਾਫੀ ਦਿਨਾਂ ਦੀ ਸਾਡੀ ਅਲਮਾਰੀ ਸਾਫ਼ ਕਰਨ ਵਾਲੀ ਪਈ ਸੀ। ਜਦੋਂ ਦੀ ਸਿਮਰਨ ਗਈ ਹੈ ਕੁਛ ਨਹੀਂ ਕੰਮ ਕੀਤਾ। ਹੁਣ ਫੇਰ ਕਈਆਂ ਨੇ ਕਹਿਣਾ ਸਿਮਰਨ ਸਿਮਰਨ ਸਿਮਰਨ, ਤੇ ਬਸ ਐਂ ਹੀ ਸਿੱਟੀ ਗਏ, ਐਂ ਹੀ ਪਾਈ ਗਏ। ਤੇ ਅੱਜ ਮੈਂ ਕਿਹਾ ਟਾਈਮ ਮੈਨੂੰ ਦਿਨੇ ਬਿਲਕੁਲ ਨਹੀਂ ਲੱਗਦਾ, ਚਲੋ ਮੈਂ ਇਸ ਟਾਈਮ ਸਾਫ਼ ਕਰ ਦਿੰਦੀ ਹਾਂ। ਜਿਹੜੇ ਹੈਂਗਰਾਂ ਸੂਟ ਪਏ ਨੇ ਗਰਮੀਆਂ ਵਾਲੇ, ਸਾਰੇ ਇੱਥੇ ਵਿੱਚੇ ਹੀ ਪਏ ਨੇ। ਬਾਕੀ ਜਿਹੜੇ ਸਰਦੀਆਂ ਵਾਲੇ ਉਹ ਸਾਰੇ ਫੋਲਡ ਹੋਣ ਵਾਲੇ ਨੇ, ਬਸ ਵਿੱਚੋਂ ਕੱਢੀ ਗਏ, ਪਾਈ ਗਏ। ਪਤਾ ਨਹੀਂ ਕਿੰਨਾ ਕਿੰਨਾ ਦੇ ਘਰਾਂ 'ਚ ਇਹ ਹੁੰਦਾ ਹੋਣਾ, ਸਾਡੇ ਘਰ ਤੇ ਬਹੁਤ ਬੁਰਾ ਹਾਲ ਹੈ। ਆਹ ਦੇਖੀ ਸੌਕਸ ਨਾ, ਫਤਿਹ ਦਾ ਹੈਂਕੀ ਹੈ, ਜੂੜੇ ਦਾ ਪਾਇਆ ਸੀ ਜਿਹੜਾ।
ਹਮ।
ਆ ਫਤਿਹ, ਤੇਰਾ ਹੈਂਕੀ ਆ ਦੇਖ ਮੰਮਾ ਕੋਲ, ਇਹ ਐ ਜੂੜੇ ਤੇ ਪਾਉਣਾ ਫਤਿਹ ਦੇ ਤੇ।
ਟੀ-ਸ਼ਰਟਾਂ ਵੀ ਵਿੱਚ ਹੀ ਰੱਖੀਆਂ ਪਈਆਂ ਗਰਮੀਆਂ ਵਾਲੀਆਂ। ਨਾਲੇ ਮੈਂ ਨਾ ਸਾਰੇ ਕੱਪੜੇ ਪਿੰਡ ਭੇਜਤੇ ਨੇ ਗਰਮੀਆਂ ਵਾਲੇ, ਫਿਰ ਵੀ ਵਿੱਚੋਂ ਲੱਭੀ ਆਉਂਦੇ ਪਏ ਨੇ। ਆਹ ਦੇਖ, ਆਹ ਜਿਹੜੇ ਨਹੀਂ ਨਾ ਪਾਣੇ, ਇਹ ਪਿੰਡ ਛੱਡ ਕੇ ਆਉਂਦੇ ਆ, ਠੀਕ ਹੈ।
ਠੀਕ ਹੈ।
ਬਾਕੀ ਹੁਣ ਖੈਰ ਗਰਮੀਆਂ ਤੇ ਆ ਹੀ ਜਾਣੀਆਂ ਨੇ ਅਪ੍ਰੈਲ ਤੱਕ, ਦੋ ਮਹੀਨੇ ਰਹਿ ਗਏ ਨੇ। ਜਿਹੜੇ ਹੈਗੇ ਨੇ ਉਰੇ ਰਹਿਣ ਦੇ ਨੇ ਆ, ਬਾਕੀ ਜਿਹੜੇ ਪਿੰਡ ਪਏ ਨੇ ਪਿੰਡੋਂ ਚੱਕ ਲਿਆਵਾਂ। ਚਲੋ ਪਹਿਲਾਂ ਆਪਾਂ ਅਲਮਾਰੀ ਸਾਫ਼ ਕਰ ਲਈਏ, ਬਾਕੀ ਕੰਮ ਫੇਰ ਕਰਾਂਗੇ। ਇਹ ਵੀ ਅਲਮਾਰੀ ਅੱਜ ਤਾਂ ਸਾਫ਼ ਹੋਣ ਲੱਗੀ। ਅਵਤਾਰ ਨੇ ਰੋਟੀ ਨਹੀਂ ਸੀ ਖਾਣੀ ਤੇ ਅਸੀਂ ਵੀ ਰੋਟੀ ਖਾ ਲਈ ਸੀ, ਲੇਟ ਹੀ ਖਾਧੀ ਸੀ, ਪੰਜ ਕੁ ਵਜੇ, ਛੇ ਵਜੇ। ਕੜੀ ਚੌਲ ਆਹ ਦੇਖੀ ਆਹ ਕੈਂਡੀ। ਤੇ ਆਪਾਂ ਹੁਣ ਕਰ ਲਈਏ ਸਾਫ਼, ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਅੱਜ ਰਾਤ ਦੀ ਰੋਟੀ 'ਚ ਆਪਾਂ ਬਣਾਉਂਦੇ ਆ ਸਾਬਤ ਮੂੰਗੀ ਦੀ ਦਾਲ। ਲਓ ਜੀ, ਅਲਮਾਰੀ ਸਾਫ਼ ਸਾਫ਼ ਕਰਦਿਆਂ ਕਰਦੇ ਅਲਮਾਰੀ ਹੈ ਸਾਫ਼ ਸਾਫ਼ ਅਲਮਾਰੀ ਸਾਫ਼ ਕਰਦਿਆਂ ਕਰਦਿਆਂ ਮੈਨੂੰ ਅਵਤਾਰ ਦਾ ਫੋਨ ਆਇਆ, ਸਾਰਾ ਕੰਮ ਹੀ ਉਲਟ ਹੋ ਗਿਆ। ਅਵਤਾਰ ਕਹਿੰਦੇ ਲੰਗਰ ਮੈਨੂੰ ਮਿਲਿਆ ਹੀ ਨਹੀਂ। ਕਰਮਾਂ ਬਾਝੋਂ ਕਿੱਥੇ ਲੰਗਰ ਮਿਲਦਾ ਹਨਾ, ਕਰਮਾਂ 'ਚ ਨਹੀਂ ਸੀ ਲੰਗਰ। ਤੇ ਪਹਿਲਾਂ ਮੈਂ ਸੋਚਿਆ ਸੀ ਕਿ ਅਲਮਾਰੀ ਸਾਫ਼ ਕਰ ਲਾਂਗੀ, ਦਾਲ ਸਬਜ਼ੀ ਨਹੀਂ ਬਣਾਣੀ। ਤੇ ਹੁਣ ਅਵਤਾਰ ਦਾ ਫੋਨ ਆਇਆ, ਮੇਰੇ ਲਈ ਰੋਟੀ ਬਣਾ। ਤੇ ਮੈਂ ਇੱਧਰ ਮੈਂ ਦਾਲ ਧਰਤੀ, ਆਪਾਂ ਬਣਾਉਂਦੇ ਹਾਂ ਅਵਤਾਰ ਲਈ ਫੁਲਕੇ। ਅਵਤਾਰ ਬਸ ਆ ਹੀ ਰਹੇ ਨੇ, ਤੁਰ ਕੇ ਗਏ, ਕਹਿੰਦੇ ਨਾਲੇ ਮੈਂ ਸੈਰ ਕਰਾਂਗਾ ਨਾਲੇ ਮੈਂ ਲੰਗਰ ਖਾਵਾਂਗਾ, ਪਰ ਕਿੱਥੇ ਲੰਗਰ ਮਿਲਿਆ ਹੀ ਨਹੀਂ ਵਿਚਾਰ ਨੂੰ। ਚਲੋ ਕੋਈ ਗੱਲ ਨਹੀਂ, ਆਪਾਂ ਦਾਲ ਧਰ ਕੇ ਫੇਰ ਕਰਦੇ ਹਾਂ ਅਲਮਾਰੀ ਸਾਫ਼।
ਪਹਿਲਾਂ ਵੀ ਵਲੌਗਸ ਬਣਾਈ ਹੋਈ ਹੈ ਇਹ।
ਹੈ ਪਹਿਲਾਂ ਭਾਈ ਆ ਸਿਮਰਨ ਦੀ ਪੈਂਟ ਆ, ਸਿਮਰਨ ਦੀ ਪੈਂਟ ਆ ਤੇ ਇਹਨੂੰ ਇੰਨੀ ਟਾਈਟ ਆ ਤੇ ਇਹ ਵਿਚਾਰੀ ਪਾ ਪਾ ਕੇ ਫੇਰ ਵੀ ਪਾਊਗੀ।
ਪਾਈ ਸੀ ਮੈਂ ਪਹਿਲਾਂ ਵੀ। ਫਿਰ ਵੀ ਮੈਂ ਪਾਉਂਗੀ।
ਹਾਂ, ਸਿਮਰਨ ਵਿਚਾਰੀ ਪਤਲੀ ਜੀ, ਇਹ ਮੋਟੀ, ਤੇ ਉਹਦੇ ਹੁਣ ਪੁਰਾਣੇ ਕੱਪੜੇ ਜਿੰਨੇ ਪਾ ਪਾ ਵੇਖਣ ਡਈ ਏ। ਤੁਹਾਡੇ ਨਾਲ ਤਾਂ ਬੜੀ ਬੁਰੀ ਬਣੀ ਹੈ। ਕਰਮਾਂ ਬਾਝ ਨਹੀਂ ਮਿਲਦੇ ਲੰਗਰ ਕਿ ਨਹੀਂ? ਕਰਮਾਂ 'ਚ ਨਹੀਂ, ਚਲੋ ਕੋਈ ਗੱਲ ਨਹੀਂ।
ਸਹੀ ਗੱਲ ਹੈ।
ਜਦੋਂ ਲੰਬੀ, ਹਾਂ ਤੁਹਾਡੇ ਕੋਲ ਟਾਈਮ ਘੱਟ ਸੀ।
ਬਹੁਤ ਲੰਬੀ ਲਾਈਨ ਲੱਗੀ ਹੋਈ ਸੀਗੀ ਤੇ ਉਹ ਉਵੇਂ ਸਿਸਟਮ ਨਹੀਂ ਸੀਗਾ ਵੀ ਜਾ ਕੇ ਬੈਠ ਜਾਓ ਨਾ, ਪਿੱਛੋਂ ਲੰਬੀ ਲਾਈਨ ਤੇ ਬਸ।
ਅੱਛਾ, ਐਵੇਂ ਬਹਿ ਜਾਓ। ਹਾਂ ਹਾਂ ਹਾਂ, ਫਿਰ ਕਾਫੀ ਸੰਗਤ ਹੈ ਨਾ ਤਾਂ।
ਹੂੰ
ਚਲੋ ਕੋਈ ਗੱਲ ਨਹੀਂ, ਮੈਂ ਦਾਲ ਧਰਤੀ, ਖਾਓ ਰੋਟੀ। ਪੈਸੇ ਕਢਾ ਲਿਆਂਦੇ ਕਿ ਨਹੀਂ?
ਹੂੰ ਕਢਾ ਲੈਂਦੇ। ਆ ਲੈ ਪੁੱਤ ਓਏ।
ਅਲਮਾਰੀ ਆਪਾਂ ਨੇ ਪੂਰੀ ਸਾਫ਼ ਕਰਤੀ। ਕੱਪੜੇ ਤੁਹਾਨੂੰ ਪਤਾ ਸਰਦੀਆਂ ਦੇ ਬਹੁਤ ਜ਼ਿਆਦਾ ਹੋ ਜਾਂਦੇ, ਤੇ ਰਾਤ ਰੋਟੀ ਬਣਾਉਣ ਤੋਂ ਬਾਅਦ ਸਾਫ਼ ਕੀਤੀ। ਤੇ ਇੱਧਰ ਆਪਾਂ ਨੇ ਘਰ ਦੇ ਸਾਰੇ ਕੰਮ ਕਾਰ ਵੀ ਕਰਤੇ, ਅੱਜ ਝਾੜੂ ਪੋਚਾ ਕਰਤਾ ਤੇ ਆਪਣਾ ਸਿਲੰਡਰ ਮੁੱਕ ਗਿਆ। ਹੁਣ ਅਵਤਾਰ ਆਉਣਗੇ, ਸਿਲੰਡਰ ਬੁੱਕ ਕਰਵਾਇਆ, ਉਹ ਲੈ ਕੇ ਆਉਣਗੇ ਤੇ ਫਿਰ ਆਪਾਂ ਆਪਣੀ ਰੋਟੀ ਬਣਾਵਾਂਗੇ, ਸਿਲੰਡਰ ਆਏਗਾ। ਤੇ ਇੱਧਰ ਅੱਜ ਬਾਹਰ ਦਾ ਮੌਸਮ, ਰਾਤ ਦਾ ਮੀਂਹ ਪੈ ਗਿਆ ਤੇ ਧੁੱਪ ਨਿਕਲੀ ਹੈ, ਸਾਫ਼ ਹੈ ਮੌਸਮ। ਮੈਂ ਵੇਟ ਕਰਦੀ ਪਈ ਹਾਂ ਅਵਤਾਰ ਆਉਣ ਤੇ ਸਿਲੰਡਰ ਲਾਣ, ਫਿਰ ਮੈਂ ਆਪਣੀ ਰੋਟੀ ਖਾਵਾਂ। ਅਵਤਾਰ ਆ ਗਏ ਨੇ, ਸਿਲੰਡਰ ਆਵਾਂ ਨਾਲ ਕਿ ਇਕੱਲੇ ਚੱਕ ਲੋਗੇ?
ਦੋ ਮਿੰਟ ਖੜ ਜਾ ਕੰਮ।
ਮੇਰਾ ਤਾਂ ਆਪ ਲੱਕ ਦੁਖਦਾ। ਪੈਂਟ ਲਿਬੜ ਗਈ ਤੁਹਾਡੀ ਸਾਰੀ। ਹਾਏ ਹਾਏ, ਸਾਰੀ ਪੈਂਟ ਬ- ਲਿਬੜ ਗਈ ਅੱਗੋਂ ਪਿੱਛੋਂ। ਹੁਣ ਬਦਲ ਕੇ ਬਦਲ ਕੇ ਜਾਣਾ ਪੈਣਾ ਆਫਿਸ।
ਚਲ ਕੋਈ ਗੱਲ ਨਹੀਂ।
ਮੈਂ ਭੁੱਖੀ ਬੈਠੀ ਹਾਂ ਸਵੇਰ ਦੀ।
ਮੈਂ ਤਾਂ ਸਿਲੰਡਰ ਲਾਈ ਹੈ।
ਹਾਂ, ਦੂਜਾ ਬਾਅਦ ਚੱਕ ਲਾਂਗੇ।
ਚੱਕ ਹੀ ਲਿਆਉਣਾ, ਦੋ ਮਿੰਟ ਰੁਕ ਜਾ।
ਕੱਪੜੇ ਚੇਂਜ ਕਰਨੇ ਪੈਣੇ ਨੇ। ਮੈਂ ਚਲੋ ਆਫਿਸ ਗਏ ਸੀ, ਮੇਰੇ ਕੋਲ ਸਿਲੰਡਰ ਚੱਕਿਆ ਨਹੀਂ ਗਿਆ, ਹੁਣ ਸਪੈਸ਼ਲ ਇਹਨਾਂ ਨੂੰ ਬੁਲਾਇਆ ਮੈਂ। ਲਾਓ, ਮੈਂ ਤਾਂ ਰੋਟੀ ਬਣਾ ਕੇ ਖਾਵਾਂ। ਤੇ ਇੱਧਰ ਮੇਰੇ ਹਾਲਾਤ ਦੇਖੋ, ਮੇਰਾ ਸਿਰ ਦੇਖੋ। ਮੇਰੇ ਨਾਲ ਅਹ ਮੈਨੂੰ ਲੱਗਦਾ ਮੈਂ ਪਿਛਲੇ ਵਲੌਗ 'ਚ ਦੱਸਿਆ ਸੀ, ਤੇ ਮੇਰੇ ਨਾਲ ਐਲਰਜੀ ਹੋ ਗਈ ਕਲਰ ਨਾਲ। ਸਾਰੇ ਮੇਰੇ ਕੰਨ ਤੇ ਸਾਰੇ ਸਿਰ 'ਚ ਕੰਘੀ ਵੀ ਨਹੀਂ ਹੁੰਦੀ, ਪੂਰੀ ਇਨਫੈਕਸ਼ਨ ਹੋ ਗਈ ਮੇਰੇ ਸਿਰ 'ਚ ਕਲਰ ਲਾਉਣ ਨਾਲ, ਤੇ ਕਲਰ ਸੂਟ ਨਹੀਂ ਕੀਤਾ ਹੈਗਾ। ਪਹਿਲਾਂ ਵੀ ਇਹ ਲਾਉਂਦੀ ਸੀ, ਹੁਣ ਪਤਾ ਨਹੀਂ ਕੀ ਹੋ ਗਿਆ, ਤੇ ਉਹਦੇ ਕਰਕੇ ਮੇਰਾ ਸਿਰ ਸਾਰਾ ਜਿਹੜਾ ਪੱਕ ਗਿਆ ਪੂਰਾ, ਤੇ ਕੰਨਾਂ 'ਚ ਵੀ, ਤੇ ਕੰਘੀ ਵੀ ਮੇਰੇ ਕੋਲ ਹੁੰਦੀ ਨਹੀਂ ਹੈਗੀ। ਕੱਲ੍ਹ ਦੀ ਮੈਂ ਮਾੜੀ ਮੋਟੀ ਕੰਘੀ ਕੀਤੀ ਹੈ। ਤੇ ਦੇਖਦੀ ਹਾਂ, ਮੈਡੀਸਿਨ ਲੈ ਕੇ ਆਉਂਦੀ ਹਾਂ ਕਿ ਜ਼ਿਆਦਾ ਰਿਐਕਸ਼ਨ ਨਾ ਕਰ ਜੇ। ਹੁਣ ਮੈਂ ਆਪਾਂ ਨੇ ਕਲਰ ਲਾਉਣਾ ਛੱਡ ਦੇਣਾ, ਹੁਣ ਤੁਹਾਨੂੰ ਮੈਂ ਵਾਈਟ ਵਾਲਾਂ ਵਿੱਚ ਹੀ ਮਿਲਿਆ ਕਰਨਾ। ਹੁਣ ਆਪਣੇ ਬੁੱਢੇ ਹੋ ਜਾਣਾ।
ਆ ਫੜੀ ਨੂੰ।
ਹਾਂ, ਹਜੇ ਲੈਪਟਾਪ ਵੀ ਨਾਲ ਲੈ ਆਏ ਕਿਉਂ?
ਦੋ ਮਿੰਟ ਰੁਕਣਾ ਪੈ ਜਾਂਦਾ।
ਇੱਕ ਸਿਲੰਡਰ ਹੋਰ ਹੈ, ਉਹ ਵੀ ਵਿਚਾਰੇ ਥੱਲੇ ਲਿਆ, ਥੱਲੋਂ ਚੱਕ ਕੇ ਲਿਆ ਰਹੇ। ਕੀ ਕਰਾਂ, ਮੈਂ ਮਜਬੂਰ ਆ, ਮੇਰਾ ਤਾਂ ਆਪ ਬੜਾ ਲੱਕ ਦੁਖਦਾ।
ਕੋਈ ਗੱਲ ਨਹੀਂ।
ਆਏ ਹਾਏ, ਹੌਲੀ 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 ਹੌਲੀ। ਰੋਟੀ ਖਾ ਕੇ ਜਾਣੀ ਨਾ ਤੁਸੀਂ, ਹਨਾ?
ਹਾਂ।
ਬਸ ਮੈਂ ਬਣਾਨੀ, ਇੱਥੇ ਹੀ ਰੱਖ ਦੋ ਭਾਵੇਂ। ਹਾਂ, ਇੱਥੇ ਰੱਖ ਦੋ, ਕੋਈ ਨਾ, ਇੱਥੇ ਪਿਆ ਰਹਿਣ ਦੋ, ਬਾਅਦ ਚ ਕਰ ਲਾਂਗੇ। ਤੇ ਕੱਲ ਇੱਕ ਵੀਰ ਜੀ ਦਾ ਕਮੈਂਟ ਆਇਆ ਸੀ, ਉਹ ਕਹਿ ਰਹੇ ਕੈਨੇਡਾ ਬਾਰੇ ਜਾਣਕਾਰੀ ਦਿਓ ਥੋੜੀ ਬਹੁਤੀ, ਤੇ ਉਹਦਾ ਸਪੈਸ਼ਲ ਵਲੌਗ ਬਣਾਵਾਂਗੇ ਕਿਸੇ ਦਿਨ। ਹਜੇ ਅਵਤਾਰ ਨੂੰ ਸਾਹ ਚੜਿਆ ਹੋਇਆ, ਥੱਕ ਗਏ। ਪੌੜੀਆਂ ਚੜ੍ਹਨਾ ਔਖਾ ਹੈ ਨਾ ਥੋੜਾ ਜਿਹਾ, ਹਨਾ?
ਹੋਰ।
ਉਹ ਕੁਰਸੀ ਦੇ ਕਿੱਥੇ ਚੜਾਈ, ਥੱਲੇ ਲਾਓ। ਇਹਦੇ ਨਾਲ ਸਾਫ਼ ਕਰੋ ਸਾਰੀ ਪੈਂਟ, ਪਿੱਛੋਂ ਵੀ ਲਿਬੜੀ ਏ। ਲਓ, ਮੈਂ ਕਰਾਂ ਸਾਫ਼।
ਕਰ।
ਹੋ ਹੋ, ਗਿੱਲੀ ਸਿਲੰਡਰ ਗਿੱਲਾ ਹੀ, ਇਹ ਨਹੀਂ ਲੱਥਣੇ, ਦਾਗ ਚੇਂਜ ਕਰਕੇ ਜਾਣੀ ਪੈਣੀ ਆਫਿਸ। ਹਾਏ ਹਾਏ, ਤੁਹਾਡਾ ਆਪਰੇਸ਼ਨ ਵੀ ਹੋਇਆ, ਉੱਤੋਂ ਸਮਾਨ ਵੀ ਚੱਕ ਲਿਆ। ਲੈ, ਇਹ ਨਹੀਂ ਲੱਥਣੀ ਹੁਣ, ਧੁੱਪ ਗਈ ਲੱਥਣਾ ਸਾਰਾ, ਧੁੱਪ ਗਈ ਲੱਥਣਾ ਇਹ। ਨਾ ਨਾ, ਖਰਾਬ ਹੋ ਗਈ, ਨਵੀਂ ਪਾ ਜਿਓ, ਠੀਕ ਹੈ, ਕੋਈ ਗੱਲ ਨਹੀਂ। ਚਲੋ ਸਾਹ ਪਹਿਲਾਂ ਕਰੋ ਸੈੱਟ ਫਿਰ। ਤੇ ਚਲੋ ਮੈਂ ਬਣਾ ਲਾਂ ਪਹਿਲਾਂ ਰੋਟੀ, ਮੈਨੂੰ ਵੀ ਬੜੀ ਭੁੱਖ ਲੱਗੀ। ਮੈਂ ਸਵੇਰ ਦੀ ਚਾਹ ਹੀ ਪੀਤੀ ਸੀ, ਉਦੋਂ ਬਾਅਦ ਸਾਡਾ ਸਿਲੰਡਰ ਮੁੱਕ ਗਿਆ, ਤੇ ਉਦੋਂ ਬਾਅਦ ਆਪਾਂ ਵਲੌਗ ਵੀ ਨਹੀਂ ਬਣਾਇਆ। ਤੇ ਇਹ ਹੈਗਾ ਜੀ ਅਗਲਾ ਦਿਨ ਆ, ਵਲੌਗ ਇੱਥੋਂ ਹੀ ਕੰਟੀਨਿਊ ਕਰਤਾ, ਤੇ ਕੁਛ ਵੀ ਸੈਟਿੰਗ ਨਹੀਂ ਆ ਰਹੀ ਵਲੌਗਾਂ ਨੂੰ। ਬਸ ਬਣ ਗਿਆ ਬਣ ਗਿਆ, ਨਾ ਬਣਿਆ ਨਾ ਸਹੀ, ਇਹ ਕੰਮ ਹੋਇਆ ਪਿਆ। ਹਾਂ, ਲਓ ਫੜੋ ਕੈਮਰਾ, ਦੱਸੋ।
ਦੋ ਮਿੰਟ ਰੁਕ ਜਾ, ਹੱਥ ਧੋ ਲੈਣੇ।
ਅੱਛਾ, ਹੱਥ ਨਹੀਂ ਧੋਤੇ ਜੀ। ਫੁਲਕੇ ਬਣ ਗਏ ਆਪਣੇ, ਗਰਮਾ ਗਰਮ ਫੁਲਕੇ ਅਵਤਾਰ ਖਾ ਰਹੇ ਨੇ। ਤੇ ਅੱਜ ਸਬਜ਼ੀ ਬਣਾਈ ਅਸੀਂ, ਦੱਸੋ।
ਬਰੋਕਲੀ ਆਲੂ।
ਬਰੋਕਲੀ ਤੇ ਆਲੂ।
ਅੰਗਰੇਜ਼ੀ ਗੋਭੀ ਤੇ ਆਲੂ।
ਵੈਸੇ ਲੋਕੀ ਇਹਨੂੰ ਸੈਲਡ ਦੇ ਤਰ੍ਹਾਂ ਖਾਂਦੇ, ਆਪਾਂ ਨੇ ਪੰਜਾਬੀਆਂ ਨੇ ਬਰੋਕਲੀ ਦੀ ਸਬਜ਼ੀ ਬਣਾਤੀ ਨਾ।
ਹੂੰ।
ਹਲੋ ਫੁਲਕਾ ਲੈ ਲਓ ਗਰਮ, ਸੁੱਕਾ ਹੀ ਫੁਲਕਾ। ਮੈਂ ਉਹ ਚੋਪੜ ਕੇ ਲਿਆਈ, ਮੈਂ ਤਾਂ ਸੁੱਕਾ ਲਿਆਈ ਹਾਂ। ਹੂੰ, ਚਲੋ ਕੋਈ ਨਾ, ਇੱਕ ਫੁਲਕਾ ਹੋਰ।
ਹੂੰ। ਬਸ।
ਟੇਸਟੀ ਬਣੀ ਸਬਜ਼ੀ ਕਿ ਨਹੀਂ?
ਵਧੀਆ। ਚਲੋ, ਮੈਂ ਕਿਹਾ ਜਿੱਦਣ ਦੀ ਸਿਮਰਨ ਗਈ ਹੈ ਕੈਨੇਡਾ, ਸਾਡੇ ਘਰ 'ਚ ਤਾਂ ਜਿਵੇਂ ਕੋਈ ਕੰਮ ਹੀ ਨਹੀਂ ਰਿਹਾ ਹਨਾ।
ਸਹੀ ਗੱਲ ਹੈ।
ਕੰਮ ਹੀ ਮੁੱਕ ਗਏ ਜਿਵੇਂ ਸਾਰੇ। ਘਰ 'ਚ ਰੌਣਕ ਸੀ। ਇਸ ਟਾਈਮ ਆਉਂਦੀ ਸੀ ਇੱਕ ਡੇਢ ਵਜੇ, ਆ ਕੇ ਕਹਿਣਾ ਰੋਟੀ ਬਣਾਈ ਮਮਾ? ਮੈਂ ਕਹਿਣਾ ਹਾਂ ਬਣਾਈ। ਨਹੀਂ ਮੈਂ ਨਹੀਂ, ਮੈਂ ਕੁਲਚੇ ਖਾ ਲੈਣੇ ਨੇ।
ਸਾਡੇ ਘਰ ਤਾਂ ਸਿਰਫ ਇੱਕ ਹੀ ਗੱਲ ਰਹਿੰਦੀ ਹੈ ਵੀ ਸ਼ਾਮ ਨੂੰ ਕਦੋਂ ਉਹਨੂੰ ਫੋਨ ਲੱਗੂਗਾ ਤੇ ਸ਼ਾ ਸਵੇਰੇ ਕਦੋਂ ਅਸੀਂ ਫੋਨ ਲਾਈਏ।
ਹਾਂ ਬਸ।
ਬਸ ਉਹਦਾ ਪੈਣ ਉਹਦਾ ਉੱਠਣ ਦਾ ਟਾਈਮ ਹੁੰਦਾ, ਸਾਡਾ ਪੈਣ ਦਾ ਟਾਈਮ ਹੁੰਦਾ, ਬਸ ਆਹੀ ਕੰਮ ਚੱਲਦਾ।
ਬਸ ਦਿਨ ਰਾਤ ਅਸੀਂ ਉਹਦੇ ਫੋਨ ਦੀ ਵੇਟ ਕਰਦੇ ਹਾਂ, ਫੋਨ ਆਏਗਾ, ਮੇਰੇ ਪੁੱਤ ਦੀ ਵੀਡੀਓ ਕਾਲ ਆਏਗੀ, ਫਿਰ ਅਸੀਂ ਗੱਲ ਕਰਾਂਗੇ।
ਦੋਨੇ ਪਾਸੇ ਟੈਨਸ਼ਨ ਚ ਆ, ਜੇ ਨਹੀਂ ਭੇਜਿਆ ਤਾਂ ਟੈਨਸ਼ਨ ਚ ਸੀਗੇ, ਜੇ ਭੇਜਤਾ ਤਾਂ ਟੈਨਸ਼ਨ ਚ, ਟੈਨਸ਼ਨ ਹੀ ਟੈਨਸ਼ਨ ਨੇ।
ਮੇਰੇ ਭੈਣ ਭਰਾਵਾਂ ਦੇ ਬਹੁਤ ਸੋਹਣੇ ਕਮੈਂਟ ਆਏ, ਕਹਿੰਦੇ ਤੁਸੀਂ ਨੈਗੇਟਿਵ ਕਮੈਂਟਾਂ ਵੱਲ ਧਿਆਨ ਨਾ ਦਿਓ। ਇਹ ਤਾਂ ਵਾਕਈ ਜਿਨ੍ਹਾਂ ਦਾ ਬੱਚਾ ਜਾਂਦਾ ਫਿਰ ਪਤਾ ਲੱਗਦਾ, ਦੂਜਾ ਬੰਦਾ ਤੇ ਗੱਲ ਕਰ ਦਿੰਦਾ ਕਿ ਨਹੀਂ।
ਹੂੰ।
ਰੋਟੀ ਪਾਣੀ ਖਾ ਲਿਆ, ਅਵਤਾਰ ਵੀ ਚਲੇ ਗਏ ਨੇ ਆਫਿਸ, ਤੇ ਹੁਣ ਮੈਂ ਦਮਨ ਦਾ ਵੇਟ ਕਰ ਰਹੀ ਹਾਂ। ਟਾਈਮ ਤਿੰਨ ਵਜੇ ਦਾ ਹੋ ਗਿਆ ਤੇ ਮੈਂ ਥੋੜਾ ਚਿਰ ਰੈਸਟ ਕਰ ਲਾਂ, ਫਿਰ ਦਮਨ ਆਉਣ ਵਾਲੀ ਹੈ, ਫਿਰ ਆਪਾਂ ਦਮਨ ਨੂੰ ਟਿਊਸ਼ਨ ਛੱਡਣ ਜਾਣਾ। ਚਲੋ ਜੀ, ਦਮਨ ਵੀ ਆ ਗਈ ਸਕੂਲ ਤੋਂ ਤੇ ਆਪਾਂ ਰੈਡੀ ਹੋ ਗਏ। ਦਮਨ ਨੂੰ ਬਸ ਟਿਊਸ਼ਨ ਛੱਡਣ ਜਾਣਾ। ਦਮਨ ਵਿਚਾਰੀ ਨੇ ਸਿਰਫ ਰੋਟੀ ਖਾਧੀ ਹੈ, ਰੋਟੀ ਖਾ ਕੇ ਨਾਲ ਦੀ ਨਾਲ ਮੈਂ ਵੀ ਬਸ ਚੱਲੀ ਹਾਂ। ਤੇ ਬਾਹਰ ਨਾ ਹਵਾ ਬਹੁਤ ਤੇਜ਼ ਚੱਲਣ ਡਈ ਹੈ ਤੇ ਦਮਨ ਨੇ ਕੱਪੜੇ ਵੀ ਨਹੀਂ ਵਿਚਾਰੀ ਚੇਂਜ ਕਰਦੀ ਸਕੂਲ ਦੀ ਡਰੈਸ। ਰੋਟੀ ਖਾਧੀ, ਕਹਿੰਦੀ ਮੰਮਾ ਇੱਕ ਮੈਂ ਬ੍ਰੈਡ ਖਾਣਾ। ਚਲ ਫਟਾਫਟ ਲਾ ਲੈ ਸਬਜ਼ੀ, ਨਾਲ ਖਾ ਲੈ। ਤੇ ਮੈਂ ਸਿੰਮੂ ਨੂੰ ਇਸ ਟਾਈਮ ਬੜਾ ਮਿਸ ਕਰ ਰਹੀ ਹਾਂ। ਕਈ ਵਾਰ ਮੇਰਾ ਪੁੱਤ ਸਿੰਮੂ ਛੱਡਣ ਤੁਰ ਜਾਂਦਾ ਹੁੰਦਾ ਸੀ ਤੇ ਮੈਨੂੰ ਥੋੜਾ ਹਲਕਾ ਜਿਹਾ, ਮੇਰੀ ਮੈਂ ਠੀਕ ਨਹੀਂ ਹੈਗੀ ਜਿੱਦਾਂ ਦੀ ਸਿਮਰਨ ਗਈ ਹੈ, ਤੇ ਮੇਰਾ ਬਿਲਕੁਲ ਵੀ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਪਰ ਫਿਰ ਵੀ ਮਜਬੂਰਨ ਤੁਹਾਨੂੰ ਪਤਾ ਹੀ ਹੈ ਘਰ ਦੇ ਕੰਮ ਇਹੋ ਜਿਹੇ ਨੇ, ਕਰਨੇ ਪੈਂਦੇ ਨੇ। ਚੱਲੀਏ ਪੁੱਤ? ਚਲੋ। ਸਕੂਟਰੀ ਚਾਬੀ ਕਿੱਥੇ ਆ?
ਨੀਚੇ ਲੱਗੀ ਹੋਣੀ ਸਕੂਟਰੀ।
ਸੌਸ ਜ਼ਿਆਦਾ ਨਾ ਪਾਇਓ ਚੰਗਾ, ਹੈਂ, ਜ਼ਿਆਦਾ ਨਾ ਪਾਇਓ ਪੁੱਤ। ਆ ਜਾ, ਨੀਚੇ ਆ ਚਾਬੀ। ਚਲ ਮੈਂ ਥੱਲੇ ਚੱਲੀ ਹਾਂ, ਆ ਜਾਇਓ ਫਿਰ ਤੁਸੀਂ, ਠੀਕ ਹੈ।